ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਆਪਾਂ ਅੱਜ ਇੱਥੇ ਰੁਕੇ ਸੀ ਮਾਤਾ ਨੈਣਾ ਦੇਵੀ, ਰਾਤ ਨਹਾ ਕੇ ਦਰਸ਼ਨ ਕਰਕੇ ਤੇ ਹੁਣ ਸਵੇਰ ਚੱਲੇ ਆ ਆਨੰਦਪੁਰ ਲਈ। ਤੇ ਜੁੜੇ ਰਹੋ ਨਾਲ, ਤੁਹਾਨੂੰ ਵੀ ਕਰਾਉਣੇ ਆ ਦਰਸ਼ਨ ਤੇ ਚੱਲਦੇ ਆ ਆਨੰਦਪੁਰ। ਨੈਣਾ ਦੇਵੀ ਮਾਤਾ ਤੋਂ ਬਾਅਦ ਚੱਲੇ ਆ ਬਾਬਾ ਬੁੱਢਨ ਸ਼ਾਹ ਗੁਰਦੁਆਰਾ ਤੇ ਉਸ ਤੋਂ ਬਾਅਦ ਜਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ। ਤੇ ਬਾਬਾ ਬੁੱਢਨ ਸ਼ਾਹ ਦਾ ਰਸਤਾ, ਹੁਣ ਚੱਲੇ ਆ ਉੱਥੇ। 10-12 ਕਿਲੋਮੀਟਰ ਸਫ਼ਰ ਕਰਕੇ ਅਸੀਂ ਆ ਗਏ ਸੀ ਦਰਗਾਹ, ਬਾਬਾ ਬੁੱਢਨ ਸ਼ਾਹ ਦੀ ਦਰਗਾਹ ਤੇ। ਤੁਹਾਨੂੰ ਦਿਖਾਉਣਾ, ਇੱਧਰ ਲੱਗਾ ਬਾਜ਼ਾਰ। ਤੇ ਮੈਂ ਤੁਹਾਨੂੰ ਅੰਦਰੋਂ ਜਾ ਕੇ ਦਿਖਾਉਣਾ ਦਰਗਾਹ ਬਾਬਾ ਜੀ ਦੀ। ਇੱਥੇ ਸ੍ਰੀ ਗੁਰੂ ਨਾਨਕ ਦੇਵ ਵੀ ਆਏ ਸੀ, ਜੋ ਕਿ ਬਾਬਾ ਬੁੱਢਨ ਸ਼ਾਹ ਜੀ ਤੋਂ ਦੁੱਧ ਛਕ ਕੇ ਗਏ ਸੀ।
ਛਵੀ ਨਾਲ ਸੱਚੇ ਧਰਮ ਵਿੱਚ ਬਾਬਾ ਗੁਰਪਤਾ ਜੀ ਵੱਡੀ ਕਰਨੀ ਕਰਨੇ ਤੁਹਾਡੇ ਛੇਵੇਂ ਪਾਤਸ਼ਾਹ ਨੇ।
ਬਾਬਾ ਬੁੱਢਨ ਸ਼ਾਹ ਦੀ ਦਰਗਾਹ ਤੇ ਮੱਥਾ ਟੇਕ ਕੇ ਆਪਾਂ ਪਹੁੰਚ ਚੁੱਕੇ ਸੀ ਸ਼੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ। ਤੇ ਇੱਥੇ ਹੁਣ ਕਰਕੇ ਦਰਸ਼ਨ ਜਾਵਾਂਗੇ ਨਕੋਦਰ ਸਾਈਡ। ਸੰਗਤ ਬਹੁਤ ਹੈ ਇੱਥੇ ਵੀ, ਦਿਖਾ ਦਿੰਦਾ ਤੁਹਾਨੂੰ। ਅਨੰਦਪੁਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਆ ਗਏ ਸੀ ਨਕੋਦਰ ਬਾਬਾ ਮਰਾਦ ਸ਼ਾਹ ਦੀ ਜਗ੍ਹਾ ਤੇ ਦਰਸ਼ਨ ਕਰਨ। ਚੱਲਦੇ ਆ ਅੰਦਰ ਬਾਬਾ ਮਰਾਦ ਸ਼ਾਹ ਜੀ ਦੇ, ਟੇਕ ਕੇ ਉਹਨੇ ਮੱਥਾ। ਬਾਬਾ ਮਰਾਦ ਸ਼ਾਹ ਜੀ। ਜੀ ਮੱਥਾ ਟੇਕ ਕੇ ਆ ਗਏ ਸੀ ਬਾਹਰ। ਇੱਧਰ ਬਣੀ ਹੋਈ ਹੈ ਪਾਰਕ ਸਾਰੇ। ਲੈ ਕੇ ਚੱਲਦੇ ਹਾਂ ਅੱਗੇ।
ਇੱਧਰ ਪਾਰਕ ਬਣੀ ਹੋਈ ਹੈ, ਇੱਥੇ ਫੋਟੋ ਖਿੱਚ ਰਹੇ ਆ ਸਾਰੇ। ਬਹੁਤ ਸੋਹਣੀ ਜਗ੍ਹਾ ਬਾਬਾ ਮਹਾਰਾਜ ਸ਼ਾਹ ਜੀ ਦੇ ਡੇਰੇ ਤੇ, ਬਹੁਤ ਸੋਹਣੀ ਜਗ੍ਹਾ ਜੀ। ਦੇਖੋ, ਬਹੁਤ ਸੋਹਣਾ ਡੇਰਾ ਬਣਿਆ ਹੋਇਆ, ਬਹੁਤ ਸੋਹਣਾ।
ਪੀਹੂ ਨੀ ਉੱਥੇ ਹੈਗੀ।
ਸੰਗਤ ਦੇਖੋ, ਪੀਲਾ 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 ਛਬੀਲ ਚੱਲ ਰਹੀ ਆ, ਪੀਆ ਤੂੰ। ਬਹੁਤ ਸੋਹਣਾ ਡੇਰਾ ਬਣਿਆ ਹੋਇਆ ਜੀ, ਦੇਖੋ ਬਾਬਾ ਮਹਾਰਾਜ ਸ਼ਾਹ ਜੀ ਦਾ ਨਕੋਦਰ। ਇੱਧਰ ਚੱਲ ਰਹੀ ਸੀ ਛਬੀਲ ਠੰਡੇ ਪਾਣੀ ਦੀ। ਹਾਂ, ਲੈ ਆ, ਲੈ ਆ। ਵੱਡਾ ਬਾਈ ਮੇਰੇ ਵਾਸਤੇ ਵੀ ਲੈ ਆਇਆ ਇੱਕ ਗਲਾਸ। ਬਾਬਾ ਮੁਰਾਦ ਸ਼ਾਹ ਮੱਥਾ ਟੇਕ ਲਿਆ ਜੀ। ਹੁਣ ਆ ਗਏ ਸੀ ਪਾਰਕਿੰਗ 'ਚ ਬਾਈਕ ਲੈਣ, ਉਹ ਖੜੀ ਬਾਈਕ ਤੇ ਮੱਥਾ ਮੁੱਥਾ ਟੇਕ ਕੇ ਹੁਣ ਜਾਂਦੇ ਆ ਬਾਪੂ ਲਾਲ ਬਾਦਸ਼ਾਹ ਦੇ ਡੇਰੇ ਤੇ। ਉੱਥੇ ਮੱਥਾ ਟੇਕ ਕੇ ਫਿਰ ਸਿੱਧਾ ਸਨੇਰ ਪਿੰਡ, ਫਿਰ ਕੱਲ੍ਹ ਨੂੰ ਜਾਵਾਂਗੇ ਆਪਦੇ ਪਿੰਡ ਬੇਗੂ ਵਾਲੇ। ਹਾਂਜੀ, ਅਸੀਂ ਆ ਗਏ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਤੇ। ਤੇ ਇੱਥੇ ਗੁਰਦਾਸ ਮਾਨ ਜੀ ਦਾ ਅਖਾੜਾ ਇੱਥੇ ਲੱਗਦਾ ਹੁੰਦਾ ਆਹ ਜਗ੍ਹਾ ਤੇ। ਤੇ ਅਸੀਂ ਚੱਲੇ ਅੱਗੇ। ਸੰਗਤ ਦੇਖੋ ਇੱਥੇ ਵੀ ਕਾਫੀ ਆਉਂਦੀ ਆ। ਤੇ ਨਾਲ ਚੱਲਿਆ ਬਾਈ ਰਾਮਾ। ਜੈ ਬਾਪੂ ਜੀ ਦੀ।
ਇੱਥੇ ਚੱਲੀ ਹੈ ਮੇਰੇ ਹਿਸਾਬ ਨਾਲ। ਇਹ ਸ਼ੱਕ ਹੀ ਹੈ। ਚਾਹ ਦਾ ਛਕਣਾ ਜ਼ਰੂਰ। ਇੱਥੇ ਬਣਾ।
ਹਾਂਜੀ, ਭਗਤ ਮਾਤਾ ਦੀ ਯਾਤਰਾ ਕਰਕੇ ਆ ਗਏ ਸੀ ਪਿੰਡ ਮਾਤਾ ਦੇ ਮੰਦਿਰ ਤੇ, ਜਿੱਥੋਂ ਆਪਾਂ ਸਟਾਰਟ ਕੀਤੇ ਉੱਥੇ ਆ ਗਏ ਆ। ਤੇ ਆਪਣੀ ਯਾਤਰਾ ਵਧੀਆ ਹੋਈ, ਬਹੁਤ ਵਧੀਆ, ਮਾਤਾ ਰਾਣੀ ਦੀ ਕਿਰਪਾ ਨਾਲ ਯਾਤਰਾ ਕਰਕੇ ਆ ਚੁੱਕੇ ਆ ਪਿੰਡ ਸਨੇਰ। ਤੇ ਆਪਾਂ ਜਿੱਥੋਂ ਯਾਤਰਾ ਸ਼ੁਰੂ ਕੀਤੀ ਉੱਥੇ ਆ ਕੇ ਮਾਤਾ ਦੇ ਮੰਦਿਰ ਤੇ ਖਤਮ ਕਰਤੀ ਆ। ਤੇ ਮਾਤਾ ਰਾਣੀ ਯਾਤਰਾ ਸਫਲ ਕਰੇ।